ਉਹ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਪੰਜ ਪਸ਼ੂ ਵਿਕਾਊ ਆ ਭਾਊ ਨੋਕ ਸਿੰਘ ਉਹਨਾਂ ਦੇ ਕੋਲ। ਪੂਰੀ ਵੀਡੀਓ ਵੀ ਜਲਦੀ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਤਿੰਨ ਮੱਝਾਂ ਝੋਟੀਆਂ ਤਾਜ਼ੀਆਂ ਸੂਈਆਂ ਨੇ, ਇੱਕ ਉੱਚੇ ਬੱਚੇ ਵਿੱਚ ਆ, ਠੀਕ ਆ ਜੀ, ਕੋਈ ਦੋ ਢਾਈਆਂ ਮਹੀਨੇ ਦੀ ਸੂਈ ਹੈ ਤੇ ਦੋ ਵੈੜਾਂ ਸੱਜਰ ਤਾਜ਼ੀਆਂ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿੰਘ, ਸਤਿ ਸ੍ਰੀ ਅਕਾਲ।
ਮਹਾਰਾਜ ਠੀਕ ਠਾਕ ਨੇ?
ਹਾਂ, ਠੀਕ ਠਾਕ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ।
ਹਾਂ
ਭਾਊ ਜੀ, ਅੱਜ ਪੰਜ ਨਾਗ ਨੇ ਤੇ ਬੂਰੀ ਬੜੀ ਆ ਵਧੀਆ, ਚੰਗੀ ਮੱਝ ਲਿਆਂਦੀ ਨੀਲੀ ਰਾਵੀ ਦੀ।
ਹਾਂਜੀ। ਮੈਂ ਨਾ ਇਹ ਤੇ ਜਿਹਦੇ ਘਰੇ ਚੱਲ ਗਈ ਨਾ ਰਾਜ ਸਿਆਂ, ਉਹ ਚੋ ਕੇ ਸਾਨੂੰ ਤੇ ਫੋਨ ਲਾਉਣਾ ਹੋਣਾ, ਤੈਨੂੰ ਵੀ ਲਾਊ।
ਹਾਂ,
ਇਹੋ ਜੀ ਚਵਾਈ ਤੇ ਇਹੋ ਜੀ ਬਾਜੀ ਆ ਦੇ ਬਾਜੀ।
ਮਗਰ ਵੀ ਬਾਜੀ ਆ, ਮਗਰ ਕੱਟੀ ਵਿਖਾਉਣੇ ਆ, ਕੱਟੀ ਵੇਖੋ ਮੇਰਾ ਵੀਰ।
ਹਾਂ ਬਾਜੀ। ਹਾਂ, ਮੈਂ ਨਾ ਕੱਟੀ ਤੇ ਇੱਕ ਚੀਜ਼ ਆ ਤੇ ਕੱਟੀ ਦੀ ਜਿਆਦੀ ਮਲਾਂ ਦੇ ਤੋਹਫਾ ਵਾ, ਲੱਤਾਂ ਵੀ ਥੱਲੇ ਚਿੱਟੀਆਂ ਵਾ, ਤੂੰ ਤੇ ਵਿੱਚ ਨਿਸ਼ਾਨ ਆ, ਜਿਆਦੀ ਤੋਹਫਾ ਤੇ।
ਲਓ ਵੀ ਕੱਕੀ ਬੂਰੀ, ਕੱਕੀ ਬੂਰੀ ਹੈ। ਲਓ ਵੀ ਨਾੜੂ ਨਾਲ ਆ। ਤੇ ਇਹ ਭਾਊ ਜੀ ਅੱਜ ਚੌਂ ਤਿੰਨਾਂ ਚੌਂ ਦਿਨਾਂ ਦੀ ਸੂਈ ਤੇ ਬੋਲਾ,
ਇਹ ਅੱਜ ਅੱਜ ਪਿਓਰ ਚੌਥਾ ਦਿਨ ਆ, ਨਾ ਤੀਜਾ ਤੇ ਨਾ ਪੰਜਵਾਂ, ਅੱਜ ਪਿਓਰ ਚੌਥਾ ਦਿਨ ਆ।
ਹਾਂ ਚੌਥਾ ਬੋਲਾ ਕਿੰਨਾ?
ਇਹਦੇ ਥੱਲੇ ਦਸ ਕਿਲੋ ਤੋਂ ਚੁਲੀ ਬਾਹਰ ਹੋਊਗਾ, ਅੰਦਰ ਨਿਗਾ ਜਾਣੀ ਕਿ ਦਸ ਕਿਲੋ ਮੰਨ ਕੇ ਬੋਲਾ ਚੌਥੇ ਦਿਨ ਦੀ ਸੂਈ ਥੱਲੇ,
ਲਓ ਵੀ ਦਸ ਕਿਲੋ ਤੋਂ ਬਾਹਰ-ਬਾਹਰ ਹੀ ਬੋਲਾ। ਹਾਂ, ਸੋ ਬੂਰੀ ਮੱਝ ਬਹੁਤ ਖੂਬਸੂਰਤ, ਪਸੰਦ ਆਊਗੀ ਭਰਾਵਾਂ ਨੂੰ, ਰੇਟ ਬੜਾ ਜਾਇਜ਼।
ਜਾਣੀ ਕਿ ਰਾਜਸਿਆਂ ਜਿਆਦੀ ਤੇ ਕੀ ਗੱਪਾਂ ਮਾਰਨੀਆਂ, ਤੇਰਾਂ ਤੋਂ ਅੰਦਰ ਨਹੀਂ ਰਹਿਣ ਵਾਲੀ ਏ।
ਠੀਕ ਆ।
ਤੇਰਾਂ ਕੋਈ ਬੋਲਾ ਹੀ ਜਿਹੜਾ ਦਸ ਕਿਲੋ ਚੌਥੇ ਦਿਨ ਹੋ ਗਿਆ ਤੇ ਤਿੰਨ ਕਿਲੋ ਤੇ ਨੇ ਵਧਾਉਣਾ ਵਧਾਉਣਾ, ਕੋਈ ਗੱਲਬਾਤ ਹੀ ਨਹੀਂ।
ਹਾਂ, ਤੇ ਮੁੱਲ ਵੀ ਕੋਈ ਸਵਾ ਲੱਖ ਨਹੀਂ, ਕੋਈ ਇੱਕ ਲੱਖ ਵੀਹ ਨਹੀਂ, ਕੋਈ ਪੰਦਰਾਂ ਨਹੀਂ,
ਮੈਂ ਤੈਨੂੰ ਹਜ਼ਾਰ ਛੋੜ ਲੱਖ ਚੋਂ, ਹਾਂ
ਲੱਖ ਚੋਂ ਹਜ਼ਾਰ ਰੁਪਈਆ ਉੱਡ ਗਿਆ ਜੀ। ਆਹ ਵੇਖੋ, ਵੇਖੋ ਮੇਰਾ ਭਰਾ ਸ਼ੌਕੀਨ, ਜਿਹੜਾ ਭਰਾ ਸ਼ੌਂਕ ਪਗਾਉਣਾ ਚਾਹੁੰਦਾ।
ਤੇ ਜਿਹਨੇ ਹਜ਼ਾਰ ਵੀ ਘੱਟ ਆਖਣਾ ਆਪਾਂ ਦੁੱਧ ਚੜਾ ਕੇ ਮੁੜ ਕੇ ਵੇਚਾਂਗੇ ਸਵਾ ਲੱਖ ਦੀ। ਜਿਹਨੇ ਹਜ਼ਾਰ ਵੀ ਜਿਹਨੇ ਆਖਣਾ ਨਾ ਲੱਖ ਚੋਂ ਦੋ ਘੱਟ ਲੈ ਲਓ ਵੀਰ, ਨਹੀਂ ਰਾਜ ਸਿਆਂ ਲੈਣਾ।
ਠੀਕ ਆ ਤੁਹਾਡੀ।
ਅੱਜ ਪਾਰਾ ਹੀ ਇਹੋ ਜਿਹਾ ਚੜਿਆ ਸੀ।